ਕੀ ਪੰਜਾਬ ਦੇ ਅੰਦਰ ਹੁਣ ਸਿੱਖੀ ਨੂੰ ਬਚਾਉਣ ਦੇ ਲਈ ਆਰਐਸਐਸ ਦਾ ਸਹਾਰਾ ਲੈਣਾ ਪਊ, ਜਾਂ ਕੀ ਸਿੱਖੀ ਨੂੰ ਬਚਾਉਣ ਦਾ ਰਾਹ ਹੁਣ ਆਰਐਸਐਸ ਹੀ ਰਹੇਗੀ? ਕੀ ਸਿੱਖ ਸਿੱਖੀ ਨੂੰ ਬਚਾਉਣ ਦੇ ਹਾਮੀ ਨਹੀਂ ਰਹੇ? ਕੀ ਸਮਰੱਥ ਨਹੀਂ ਰਹੇ? ਕੀ ਸਿੱਖ ਸੰਸਥਾਵਾਂ ਹੁਣ ਸਿੱਖੀ ਦੀ ਪਹਿਰੇਦਾਰੀ ਕਰਨ ਦੇ ਲਾਇਕ ਨਹੀਂ ਰਹੀਆਂ? ਆਪਾਂ ਇਹ ਸਵਾਲ ਕਿਉਂ ਕਰ ਰਹੇ ਹਾਂ? ਰਵਨੀਤ ਬਿੱਟੂ ਪੰਜਾਬ ਦੀ ਧਰਤੀ ਤੇ ਖੜ ਕੇ ਕਹਿ ਰਿਹਾ ਕਿ ਜੀ ਆਰਐਸਐਸ ਬਚਾਊਗੀ ਹੁਣ ਸਿੱਖੀ ਦਾ ਘਰ, ਸਿੱਖੀ ਨੂੰ ਬਚਾਉਣ ਦਾ ਬੀੜਾ ਹੁਣ ਆਰਐਸਐਸ ਨੇ ਚੁੱਕਿਆ ਜੀ। ਪਟਿਆਲਾ ਰਾਜਪੁਰਾ ਖੇਤਰ ਦੇ ਵਿੱਚ ਲੈਂਡ ਪੂਲਿੰਗ ਦੇ ਨਾਂ ਦੇ ਉੱਤੇ ਕਿ ਜੀ ਅਸੀਂ ਜ਼ਮੀਨਾਂ ਬਚਾ ਲੀਆਂ, ਕਿਸਾਨੀ ਬਚਾ ਲਈ, ਆਪਣੀ ਜਿੱਤ ਦਾ ਸਿਹਰਾ ਆਪੇ ਬੰਨਣ ਤੁਰੀ ਬੀਜੇਪੀ। ਕਹਿੰਦੇ ਜੀ ਉੱਥੇ ਰਵਨੀਤ ਬਿੱਟੂ ਜੀ ਨੇ ਗੱਲ ਕੀਤੀ। ਬਈ ਵੈਸੇ ਤਾਂ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਦੇ ਬਿਆਨ ਨੂੰ ਇੰਨੀ ਗੰਭੀਰਤਾ ਨਾਲ ਨਹੀਂ ਲਿਆ ਜਾਂਦਾ, ਪਰ ਉਹ ਹੁਣ ਕੇਂਦਰ ਦੇ ਵਿੱਚ ਮੰਤਰੀ ਨੇ, ਮੋਦੀ ਸਰਕਾਰ ਦੀ ਕੈਬਨਿਟ ਦੇ ਵਿੱਚ ਕੇਂਦਰੀ ਮਿਨਿਸਟਰ ਨੇ, ਤੇ ਮਿਨਿਸਟਰ ਤਾਂ ਮਿਨਿਸਟਰ, ਬੀਜੇਪੀ ਦੇ ਤਾਂ ਵਰਕਰਾਂ ਨੂੰ ਵੀ ਕਹਿੰਦੇ ਪੀਐਮਓ ਹਾਊਸ ਤੋਂ, ਸਰਕਾਰੀ ਮੀਡੀਆ ਨੂੰ ਵੀ ਪੀਐਮ ਹਾਊਸ ਤੋਂ ਆਉਂਦੀਆਂ ਨੇ ਕਿ ਜੀ ਆਹ ਬਿਆਨ ਕਰਨਾ, ਰਿਪੋਰਟ ਕਰਨੀ ਹੈ, ਫਿਰ ਉਹ ਕੀ ਸਕ੍ਰਿਪਟਡ ਪੜ੍ਹੀ ਹੈ? ਕਿ ਰਵਨੀਤ ਬਿੱਟੂ ਦਾ ਬਿਆਨ ਇਹ ਸਰਕਾਰੀ ਬਿਆਨ ਹੈ? ਕੀ ਆਰਐਸਐਸ ਦਾ ਅਧਿਕਾਰਤ ਬਿਆਨ ਹੈ?